괜찮아. 고리 학장님하고 Audio Jungle Audio Jungle Audio Jungle आज जी ਸਾਡੇ ਜੋ ਸਾਡਾ ਜ਼ਿਲ੍ਹੇ ਦਾ ਜੇਲ ਹੈਗਾ ਉਹਨਾਂ ਦੇ ਨਾਲ ਜੋ ਹੈ ਟਾਈਪ ਕਰਕੇ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਜੇਲ ਦੀ ਜਿਹਦੇ ਵਿੱਚ ਸਾਡੇ ਇੱਕ ਐਸਪੀ ਤੋਂ ਡੀਐਸਪੀ ਇਸ ਚਾਰ ਐਸਐਚਓਜ਼ ਦੇ ਨਾਲ 150 ਮੁਲਾਜ਼ਮਾਂ ਨੇ ਆ ਕੇ ਅਚਨਚੇ ਚੈਕਿੰਗ ਕੀਤੀ ਜੋ ਅੰਦਰ ਬੈਰੀਕਸ ਹੈਗੇ 6 ਜੋ ਬਲॉक्स ਹੈ ਇਹਨਾਂ ਦੇ ਸਾਰਿਆਂ ਦੀ ਚੈਕਿੰਗ ਕੀਤੀ ਗਈ ਹੈ ਜੋ ਹਾਈ ਸਿਕਿਉਰਿਟੀ ਜ਼ੋਨ ਹੈ ਉਹਨੂੰ ਫ੍ਰੋ ਲਿਆ ਗਿਆ ਇਸ ਦੇ ਨਾਲ-ਨਾਲ ਜੋ ਹੈਗਾ ਜੇਲ ਦੇ ਆਊਟਰ ਪੈਰੀਫਰੀ ਦੇ ਨਾਲ ਵੀ ਇੱਕ ਡਿਟੇਲਡ ਸਰਚ ਕੀਤੀ ਗਈ ਹੈ ਤਾਂ ਕਿ ਕੋਈ ਫੇਕੇ ਵਾਲੀ ਕੰਪਲੇਂਟ ਹੋਵੇ ਕੋਈ ਹੋਰ ਹੋਵੇ ਉਹਨੂੰ ਟਾਈਮਲੀ ਟੈਕਲ ਕੀਤਾ ਜਾ ਸਕੇ ਜੋ ਸਰਚ ਆਪਰੇਸ਼ਨ ਅਜ ਦਰ ਹੈ ਉਹ ਇਟ ਇਜ਼ ਇਨ ਅ ਸੀਰੀਜ਼ ਜਿਹਦੇ ਵਿੱਚ ਅਸੀਂ ਸੈਂਸਿਟਿਵ ਲੋਕੇਸ਼ਨਸ ਨੂੰ ਚੈੱਕ ਕਰ ਰਹੇ ਚੈੱਕ ਕਰਕੇ ਅਸੀਂ ਇਨਸ਼ੋਰ ਕਰਾ ਰਹੇ ਹਾਂ ਕਿ ਜੋ ਸਾਡਾ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਮੁੱਖਤ ਜ਼ਿਲ੍ਹੇ ਦੀ ਦਿਨਾਲ ਪੰਜਾਬ ਦੀ ਉਹ ਪੀਸਫੁਲ ਰਹੇ ਤੇ ਨਾਲ ਹੀ ਸਾਡਾ ਮੈਸੇਜ ਹੈਗਾ ਜਿੰਨੇ ਵੀ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਕਿ ਤੁਸੀਂ ਫੇਕੇ ਵਾਲਾ ਕੰਮ ਜਾਂ ਜੇਲ੍ਹ ਦੇ ਵਿੱਚ ਮਗਬਿੰਗ ਵਾਲੇ ਕੰਮ ਦੀ ਕੋਸ਼ਿਸ਼ ਨਾ ਕਰੋ ਜੀ ਤੁਹਾਨੂੰ ਫੜ ਕੇ ਅੰਦਰ ਦਿੱਤਾ ਜਾਊਗਾ ਤੇ ਪਰਚੇ ਦਿੱਤੇ ਜਾਣਗੇ ਥੈਂਕ ਯੂ